ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਮੇਰਾ ਨਾਮ ਰਿੰਕਾ ਕੁਤਬਾ ਬਾਹਮਣੀਆ, ਰਾਸ਼ਟਰੀ ਉਪ ਪ੍ਰਧਾਨ ਵਾਲਮੀਕੀ ਧਰਮ ਸਮਾਜ ਰਾਵਾਦਸ ਭਾਰਤ, ਜੋ ਕਿ ਸਾਡੇ ਸੰਗਠਨ ਵੱਲੋਂ ਇੱਥੇ ਪਹਿਲਾਂ ਤਾਂ ਤੁਹਾਨੂੰ ਸਾਰੀ ਪ੍ਰੈਸ ਨੂੰ ਜੀ ਆਇਆਂ ਆਖਦੇ ਹਾਂ ਵੀ ਤੁਸੀਂ ਜਿਹੜਾ ਸਾਥ ਦੇ ਰਹੇ ਹੋ, ਔਰ ਨਾਲ ਜਿੰਨਾ ਸਾਡਾ ਭਾਈਚਾਰਾ ਮੇਰੇ ਨਾਲ ਆਇਆ ਵਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਹੀ ਇਸ ਸੇਵਾ ਦੇ ਵਿੱਚ ਲੱਗੇ ਆ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਡੇ ਰਹਿਬਰ, ਦੇਸ਼ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਜਿਹੜਾ ਅਸੀਂ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਆ, ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਪੂਰੀ ਦੁਨੀਆ ਮਨਾ ਰਹੀ ਆ, ਉੱਥੇ ਹੀ ਅੱਜ ਸਾਡੇ ਬਰਨਾਲਾ ਸ਼ਹਿਰ ਦੇ ਵਿੱਚ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਇੱਥੇ ਸਟੈਚੂ ਬਣਿਆ ਬੁੱਤ, ਉਹਨਾਂ ਨੂੰ ਅਸੀਂ ਦੁੱਧ ਨਾਲ ਇੱਥੇ ਫੁੱਲਾਂ ਨਾਲ ਪੂਰੇ ਸਮਰਪਿਤ ਹੋ ਕੇ ਇਹਨਾਂ ਨੂੰ ਅਸੀਂ ਧੋਤਾ ਵਾ ਔਰ ਅਸੀਂ ਸਫਾਈ ਕੀਤੀ ਹੈ ਇੱਥੇ, ਕਿਉਂਕਿ ਸਾਡੇ ਇੱਥੇ 14 ਅਪ੍ਰੈਲ ਨੂੰ ਜਿਹੜਾ ਪ੍ਰੋਗਰਾਮ ਮਨਾਇਆ ਜਾ ਰਿਹਾ, ਜਿਹਦੇ ਵਿੱਚ ਕਿ ਸਾਡੇ ਪੰਜਾਬ ਸਰਕਾਰ ਦੇ ਐਮਪੀ ਸਰਦਾਰ ਗੁਰਮੀਤ ਮੀਤ ਹੇਅਰ ਜੀ ਔਰ ਪੰਜਾਬ ਦੇ ਐਸਸੀ ਵਿੰਗ ਦੇ ਪ੍ਰਧਾਨ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਔਰ ਸਾਡੇ ਲਾਭ ਸਿੰਘ ਜੀ ਉਗੋਕੇ, ਹੋਰ ਜਿੰਨੇ ਵੀ ਸਤਿਕਾਰਯੋਗ ਇੱਥੇ ਆਲੇ ਦੁਆਲੇ ਸਾਡੇ ਐਮਐਲਏ ਸਾਹਿਬਾਨ ਨੇ ਸਾਡੇ ਬਰਨਾਲੇ ਜ਼ਿਲ੍ਹੇ ਦੇ, ਉਹ ਸਾਰੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਆ। ਉਸ ਕਰਕੇ ਸਾਡੇ ਭਾਈਚਾਰੇ ਦੇ ਵਿੱਚ ਇੱਕ ਬਹੁਤ ਵੱਡਾ ਜੋਸ਼ ਹੈ। ਕਿਉਂਕਿ ਸਾਡੇ ਰਹਿਬਰ ਨੇ, ਜੇ ਕੋਈ ਅੱਜ ਲੋਕ ਵੱਡੇ ਵੱਡੇ ਅਫਸਰ, ਆਈਏਐਸ ਅਫਸਰ, ਡੀਸੀ, ਐਸਐਸਪੀ ਔਰ ਵੱਡੇ ਉੱਚ ਅਧਿਕਾਰੀ ਅਹੁਦਿਆਂ ਤੇ ਬੈਠੇ ਨੇ, ਮੈਂ ਸਮਝਦਾ ਇਹ ਜਿਹੜੀ ਦੇਣ ਹੈ, ਇਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਹੈ। ਇਹਦੀ ਮਤਲਬ ਵੀ ਇਹਨਾਂ ਦੇ ਉਪਕਾਰਾਂ ਤੇ ਪਹਿਰਾ ਦੇਣਾ ਚਾਹੀਦਾ, ਇਹਨਾਂ ਦੀ ਮਤਲਬ ਸੋਚ ਨੂੰ ਲੈ ਕੇ ਜਿਹੜਾ ਉਹ ਚੱਲਣਾ ਚਾਹੀਦਾ। ਔਰ ਅਸੀਂ ਇੱਕ ਹੋਰ ਵੱਡੀ ਗੱਲ ਕਰਦੇ ਹਾਂ ਕਿ ਜਿਹੜੇ ਅਮਰੀਕਾ ਦੇ ਵਿੱਚ ਬੈਠੇ ਗਲਤ ਅਨਸਰ ਬੈਠੇ ਨੇ, ਜਿਹੜੇ ਬਾਬਾ ਸਾਹਿਬ ਬਾਰੇ ਬੋਲ ਰਹੇ ਨੇ, ਮੈਨੂੰ ਇੱਕ ਚੇਤਾਵਨੀ ਔਰ ਇੱਕ ਵਾਰਨਿੰਗ ਇਹ ਦੇਣਾ ਚਾਹੁੰਦਾ ਕਿ ਇਹ ਜਿਹੜਾ ਦੇਸ਼ ਹੈ, ਇਹ ਭਾਈਚਾਰਕ ਸਾਂਝ ਨੂੰ ਲੈ ਕੇ ਚੱਲ ਰਿਹਾ ਇੱਕ ਦੇਸ਼ ਹੈ। ਤੁਸੀਂ ਦੇਸ਼ ਦੀ ਗੰਦੀ ਰਾਜਨੀਤੀ ਕਰਕੇ, ਆਪਣੇ ਆਪ ਨੂੰ ਚਮਕਾਉਣ ਦੇ ਕਰਕੇ ਜਿਹੜੇ ਤੁਸੀਂ ਇਹੋ ਜਿਹੇ ਬਿਆਨਬਾਜ਼ੀ ਕਰਦੇ ਹੋ, ਮੈਂ ਸਮਝਦਾ ਕਿ ਤੁਹਾਡੀ ਇਹ ਘਟੀਆ ਸੋਚ ਹੈ। ਤੁਸੀਂ ਦੇਸ਼ ਦੇ ਵਿੱਚ ਵੜਨ ਦੇ ਲਾਇਕ ਨਹੀਂ, ਉਹਦੇ ਕਾਬਲ ਨਹੀਂ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੀ ਤੁਸੀਂ ਕਿਤਾਬ ਪੜ੍ਹਿਆ ਕਰੋ, ਜਿਨ੍ਹਾਂ ਦੀ ਬਦੌਲਤ ਤੁਸੀਂ ਬੈਠੇ ਹੋ, ਜਿਨ੍ਹਾਂ ਦੀ ਬਦੌਲਤ ਤੁਸੀਂ ਕਾਰੋਬਾਰ ਕਰ ਰਹੇ ਹੋ। ਸੋ ਸਾਰੇ ਧਰਮਾਂ ਨੂੰ ਸਤਿਕਾਰ ਕਰਨਾ ਸਾਡਾ ਆਪਣਾ ਫਰਜ਼ ਹੈ।